kabaddi ਵਾਲਾ
ਵੱਡੇ ਪਲੇਅਰ ਆ ਨਾ, ਵੱਡੇ ਪਲੇਅਰ ਜਾਂਦੇ ਜਾਂਦੇ ਆ
ਹਾਂ,
ਇਹ kabaddi ਵਾਲਾ ਨਹੀਂ ਸਾਜਾ।
ਇਹਨੇ 5-5 ਵਾਲੀ ਰੇਡਾ ਪ੍ਰੈਸ਼ਰ ਲਿਆ ਨਹੀਂ ਇਹਨੇ ਉਸਤਾਦ।
ਨਹੀਂ, ਜੱਫਿਆਂ ਦਾ ਘੱਟ ਫਰਕ ਨਹੀਂ, ਆਪਣੇ ਪੰਜ ਜੱਫਿਆਂ ਦਾ ਫਰਕ ਆ।
ਕਿੰਨੇ ਦਾ?
5 10 5 ਜੱਫੇ ਆ।
ਨਹੀਂ ਉਸਤਾਦ, 3 ਦਾ।
ਪੰਜ ਹਾਫ ਟਾਈਮ ਤੋਂ ਬਾਅਦ ਉਧਰ ਜੱਫਾ ਦੱਸ ਕਿਹਦਾ?
ਨਹੀਂ ਨਹੀਂ, ਪੰਜ ਸੀ ਯਾਰ।
ਇੱਧਰ ਆਪਾਂ 3 ਲਾਏ ਨੇ ਉਦੋਂ ਬਾਅਦ।
ਪੰਜ, ਇੱਕ ਮਣੀ ਨੂੰ,
ਤੂੰ ਦੂਜੇ
ਹਾਂ
ਇੱਕ ਚਿੱਤਪਾਲ ਨੂੰ, ਦੋ ਗੁਰਪ੍ਰੀਤ ਨੂੰ, ਇੱਕ ਰਾਜੂ ਨੂੰ।
ਹਾਂ
ਜਾਂ ਨਾ ਮੈਂ ਕੱਲਾ ਕੱਲਾ ਗਿਣੀ ਬੈਠਾ। ਹੁਣ ਐ ਵੀ ਦੱਸਾਂ ਕਿਹਨੇ ਕਿਹਨੇ ਲਾਏ।
ਹਾਂ।
ਇੱਕ ਲੱਖੇ ਜਿਵੇਂ ਨੇ ਰਾਜੂ ਨੂੰ, ਦੋ ਲੱਖੇ ਨੇ ਉਹਨੇ ਆਪਣੇ ਦੂਜੇ
ਲੱਖਾ ਚੀਮਾ ਕਿੱਥੇ ਉਰੇ?
ਦੂਜਾ
ਕੋਠੇ ਜੱਟਾਂ ਵਾਲੇ ਨੇ।
ਉਹਨੇ ਲਾਇਆ ਰਾਜੂ ਨੂੰ, ਦੋ ਗੁਰਪ੍ਰੀਤ ਨੂੰ ਲਾਏ, ਯਾਦ ਨੇ?
ਹਾਂ ਹਾਂ ਹਾਂ।
ਇੱਕ ਮਣੀ ਨੂੰ ਲਾਇਆ ਮੈਂ, ਇੱਕ ਲਾਇਆ ਉਹਨੇ ਕੋਠੇ ਜੱਟਾਂ ਵਾਲੇ ਨੇ ਚਿੱਤਪਾਲ ਨੂੰ ਮੇਰੇ ਤੇ।
ਚਿੱਤਪਾਲ, ਹਾਂ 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 ਹਾਂ।
ਹਾਂ, 33 43 ਹਾਏ,
ਉਹਨੂੰ ਤਾਂ ਤੂੰ ਗਲਤੀ ਰੈਡਰ ਦੇਈ ਜਾਂਦਾ।
33।
ਪੰਜ ਜੱਫਿਆਂ ਦਾ ਫਰਕ ਸੀ, ਪਰ ਘੱਟ ਬੋਲਿਆ।
ਐ ਹੋਣੀ ਚਾਹੀਦੀ, ਉਹ ਪਿੱਛੇ ਘਟਾ ਬਹੁਤ ਲੱਗਾ।
ਪੰਜ ਜੱਫਿਆਂ ਦਾ ਫਰਕ ਨਹੀਂ, ਆਪਣਾ 33 43 ਪੁਆਇੰਟ ਸੀ।
ਉਹ ਫਿਰ ਕੌਡੀ ਭਾਈ ਕਲਾਸ ਨੂੰ ਆਏ, ਉਹਨੇ ਮੈਨੂੰ ਫੇਰ ਮੋੜਤਾ।
33 43 ਪੁਆਇੰਟ ਸੀ ਲਾਸਟ ਉਹਨਾਂ ਦੀ ਪੈਣੀ ਸੀ।
ਇਹਨੇ ਰੋਕਤਾ ਉਹ ਜਾਂਦਾ ਜਾਂਦਾ, ਮੈਂ ਇਹਨੂੰ ਕਿਹਾ ਮਾਂ ਨੂੰ ਪਾ ਲੈਣ ਦੇ।
ਉਹ ਲਾ
ਰਿਸਕ ਕਾਹਨੂੰ ਲੈਣਾ ਯਾਰ, ਕੀ ਪਤਾ ਫਿਰ ਟਾਈਮ ਦਾ ਕਲੀਅਰ ਤਾਂ ਹੈ ਨਹੀਂ ਦੀ।
ਉਹ ਸੌਖਾ ਦਾ ਮੁੜਦਾ, ਜੇ ਜਾਵੇ ਤਾਂ ਮੁੜੇ, ਜਾਂਦਾ ਹੀ ਨਹੀਂ ਭੈਣ ਦਾ, ਕੂਕਾਂ ਮਰਵਾਈ ਜਾਂਦਾ,
ਰੇਡ
ਰੌਲਾ ਪਵਾਈ ਜਾਂਦਾ ਯਾਰ। ਉਹ ਨਹੀਂ ਪਤਾ ਕੀ ਆ, ਜੱਫਾ ਖਾ ਜੂ, ਪਰ ਜਿਹੜੀ ਜਾਫੀ ਕੂਕ ਮਾਰਦੇ ਆਪਣੇ ਰੈਡਰ ਤੇ, ਮੈਨੂੰ ਨਹੀਂ ਵਧੀਆ ਲੱਗਦੀ।
ਅੱਜ ਤੱਕ ਸਾਲਾ ਆਪਣੇ ਹੋਈ ਨਹੀਂ
ਇਹ ਗਾਣੀ
ਫਰੰਟ ਤੇ ਰੱਖ ਲਈ ਉੱਪਰ।
ਬਾਹਲਾ ਉੱਪਰ ਹੈ, ਉਹ ਲੱਗਦਾ ਵੀ ਜਦੋਂ ਆਪਾਂ ਹੁਣ ਹਾਕ ਮਾਰ ਕੇ kabaddi ਨੂੰ ਕਹਿੰਦਾ ਨਾ ਜਾਂ ਕੱਢ ਗਿਆ ਐ ਹੁੰਦਾ ਵੀ ਯਾਰ ਬੋਲੀ
ਪੰਜ ਜੱਫਿਆਂ ਦਾ ਫਰਕ ਆ ਆਪਣਾ। ਨੰਬਰ ਬੁਲਾਓ ਸਹੀ ਕਹ 43 33, 43.5 33 ਪੁਆਇੰਟ ਆ।
Okay okay sir.
You know bro,
ਲੱਗ ਹੋ ਗਈ ਜਿਵੇਂ।
ਮੇਰੀ ਗੱਲ ਸੁਣ ਜਾਣ, ਤੂੰ ਫੁੱਦੂ ਕੰਮ ਤਾਂ ਤੂੰ ਕਰਦਾ ਉਹਨੂੰ।
ਵੀਰ ਜੀ, ਮੇਰੀ ਗੱਲ ਸੁਣ, ਬੰਨੀ ਦੀ ਲਾਲ ਪੱਟੇ ਨਾਲ ਬੰਨੀ ਸੀ, ਜਾਂ ਸੱਤੂ ਦੀ ਕੈਂਚੀ ਪੱਟ ਕੇ ਆਇਆ ਨਾ, ਉਦੋਂ ਖੁੱਲ ਗਈ।
ਨਹੀਂ, ਮੇਰੀ ਗੱਲ ਆ ਓਏ ਆ ਦੋਏ ਉਂਗਲਾਂ ਬੰਨਿਆ ਕਰ ਆਪਸ ਚ ਆ ਜਿਹੜੀ।
ਡਾਰਲਿੰਗ, ਦੋਹੇ ਬੰਨੀ ਐ ਤੇ ਸਾਰਾ ਕੁਝ ਉੱਪਰ ਉੱਪਰ ਚਿੱਟੀ ਪੱਟੀ ਬੰਨ ਕੇ ਉੱਪਰ ਦੀ ਲਾਲ ਲੱਗ ਗਈ।
ਬੈਂਡੇਜ ਓਏ
ਇਹ ਸੱਤੂ ਦੀ ਕੈਂਚੀ ਪੱਟ ਕੇ ਆਇਆ, ਉਦੋਂ ਖੁੱਲ ਗਈ।
ਹੁਣ ਸਾਨੂੰ ਪਾਉਣੀ ਪੈਣੀ ਆ
ਹੈਗੀ ਬੈਂਡੀ, ਉਹ ਬੈਂਡੇਜ ਪਈ ਆ ਜੇ ਲਹੂ। ਇਹਨਾਂ ਨਾਲ ਜਿਹੜੀ ਪਹਿਲਾਂ ਆਪਾਂ ਟੀਮ ਮੈਚ ਫਾਈਨਲ ਚ ਕੁਆਟਰ ਚ ਹਰਾਈ ਆ ਤੇ ਉਹਨਾਂ ਨਾਲ ਮੈਚ।
ਗੋਰੇ ਹੋਰਾਂ ਨਾਲ।
ਹਾਂ, ਗੋਰੇ ਨਾਲ। ਨਹੀਂ, ਰੂਬੀ ਉਹਨਾਂ ਨਾਲ ਆ।
ਨਹੀਂ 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 ਨਹੀਂ, ਗੋਰੇ ਉਹਨਾਂ ਨਾਲ ਨਹੀਂ, ਦੂਜੀ ਆ ਨਾ।
ਉਹ ਰੂਬੀ ਨੇ ਹਰਾਤੇ।
ਨਹੀਂ ਨਹੀਂ, ਰੂਬੀ ਵੀ ਨਹੀਂ ਹੈ ਜਿੱਤੇ, ਉਹਨਾਂ ਨਾਲ ਫਾਈਨਲ ਆ।
ਰੂਬੀ ਉਹਨਾਂ ਨਾਲ ਫਾਈਨਲ।
ਰੂਬੀ ਹੋਣੀ ਨਹੀਂ ਜਿੱਤੇ, ਰੂਬੀ ਹੋਣੀ ਅੱਜ ਹਾਰ ਗਏ।
ਉਹ ਰੂਬੀ ਨਹੀਂ ਹਾਰ ਗਏ ਯਾਰ। ਨਹੀਂ ਯਾਰ ਬਾਈ, ਜਿੱਤੇ ਆ ਯਾਰ। ਉਹ ਤਾਂ ਤਿਆਰ ਹੋਏ ਫਿਰਦੇ ਆ, ਉਹ ਦੇਖ ਤੇਰੇ ਸਾਹਮਣੇ ਬਾਮਾਂ ਲਾ ਰਹੇ ਨੇ
ਉਹ ਰੂਬੀ ਦੇ ਜਿੱਤੇ ਆ। ਜਿੱਤੇ ਆ ਬਾਈ।
ਬਚਿੱਤਰ ਹੋਰੀ ਇਕੱਠੇ ਹੋਏ ਫਿਰਦੇ ਆ।
ਯਾਰ। ਉਹ ਤਾਂ ਬਾਮਾਂ, ਉਹ ਤਾਂ ਬਾਮ ਲਾ ਰਹੇ ਨੇ।
ਯਾਰ ਮੈਨੂੰ ਕਿਉਂ ਲੱਗਦਾ
ਉਹ ਦੇਖ, ਉਹ ਚੱਲ ਰੂਬੀ ਉਹਨਾਂ ਨਾਲ ਆ ਯਾਰ, ਪਰ
ਉਹ? ਅੱਛਾ
ਰੂਬੀ ਉਹਨਾਂ ਨਾਲ
ਆ ਸਾਨੂੰ ਕਹਿੰਦੇ ਤੇ ਕਹਿੰਦੇ ਮੈਚ ਮੁੱਕਲਾ ਨਹੀਂ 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 ਨਹੀਂ।
ਇਹ ਤਾਂ ਆਪਣੇ ਦੁਆਰੇ। ਉਹ ਇੱਕ ਸੈਮੀ ਤਾਂ ਖੇਡੀ ਤੇ ਕਦੀ ਕਿਹੜ ਪਾਇਆ ਨਾ
ਆਹੋ, ਰੂਬੀ ਓਏ
ਠੀਕ ਆ, ਅੱਛਾ ਇਹਨੂੰ ਬੁਲਾ ਲਾ ਕੇ ਜ਼ੋਰ ਮਾਰੋ ਕੱਪ ਮੈਂ
ਧੂਰੀ ਤੋਂ ਕੱਪ ਚੱਕ ਲਿਆ ਸੀ।
ਉਸਤਾਦ, ਉਸਤਾਦ, ਇਹਨੇ ਕੱਪ ਚੱਕ ਲਿਆ ਸੀ ਤੂੰ ਉਹ ਸਟਾਪਰ।
ਸਟਾਪਰਾਂ ਤੂੰ ਕੀ ਕਰਨਾ?
ਕੋਈ ਗੱਲ ਨਹੀਂ, ਮੈਂ ਰੱਖ ਲੈਣਾ ਕੋਲ।
ਜਿਵੇਂ ਮੇਰੇ ਕੋਲੇ ਲੱਭੀ ਬੇਨੜੇ ਦਾ 2010 ਵਾਲਾ ਬੈਟ ਰੇਡਰ ਵਰਲਡ ਕੱਪ ਵਾਲਾ ਪਿਆ।
ਨਿਸ਼ਾਨੀ ਜੀ ਹੈ ਨੀ ਅਮਰੀਕਾ ਦੀ ਭਾਜੀ ਕੋਈ ਹੈ ਭਾਜੀ, ਨਿਸ਼ਾਨੀ ਹੈ ਨੀ ਕੋਈ ਅਮਰੀਕਾ ਦੇ ਕੱਪਾਂ ਦੀ।
ਇੱਕ ਮੈਨੂੰ ਆਇਆ ਘਰੇ, ਕਹਿੰਦਾ ਬਾਈ ਰੇਡਰ ਵੀ ਨਿਕਲ ਗਏ ਤੇ ਮੈਂ ਵਰਲਡ ਕੱਪ ਦਾ ਮੈਂ ਇੱਥੇ ਤਾਂ ਜਮੀ ਨਹੀਂ ਨਿਕਲਦਾ।
ਕੋਈ ਨਹੀਂ, ਪ੍ਰੈਸ਼ਰ
ਹੈ ਨੀ ਭਾਜੀ ਨਿਸ਼ਾਨੀ ਜੀ ਕੋਈ ਯਾਰ।
ਆ ਮੈਚ ਫੇਰ ਮਿਸਟੇਕ ਕਰਦਾ ਆ ਮੈਚ।
ਇੱਧਰ ਜੋਸ਼ ਆ ਗਿਆ ਆ, ਇੱਧਰ ਜੋਸ਼ ਆ ਗਿਆ, ਕਹਿੰਦੇ ਮੇਲੇ 'ਚ ਜੋਸ਼ ਆ ਗਿਆ। ਇੱਧਰ kabaddi ਦੇ ਕੇ ਆ ਇਹ ਚੱਲ ਚੱਲ, 15 ਸੈਕਿੰਡ ਰਹਿ ਗਏ, ਚੱਲ ਚੱਲ।
ਹੀਰ ਜੀ ਲਾਈਵ ਤਲਵਿੰਦਰ ਦਾ ਵੀ ਆਪਾਂ ਜੋ ਹੈ ਉਹ ਵੀ ਆਪਾਂ ਕਰ ਲਈਏ। ਹੈਪੀ ਹੀਰ ਜੀ।
Guru Nanak society of Cincinnati ਵੱਲੋਂ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਰੇ ਵਾਲਿਆਂ ਦੀ ਬਰਸੀ 74ਵੀਂ ਬਰਸੀ ਮਨਾਈ ਜਾਊਗੀ।
ਆ
28, 29 ਤੇ 30 ਜੂਨ
ਮੁਬਾਰਕਾਂ ਕੋ ਸਾਹਿਬ,
ਵਧਾਈਆਂ ਜੀ, ਵਧਾਈਆਂ,
ਆਪ ਸਭ ਨੂੰ ਸੱਦੇ ਦਿੱਤੇ ਜਾ ਰਹੇ ਨੇ।
ਵਧਾਈਆਂ ਕੋ ਸਾਹਿਬ।
ਵਧਾਈਆਂ ਹੋ ਗਈਆਂ ਜੀ।
26 ਤੇ ਗਲੈਡੀਏਟਰ ਸੰਦੀਪ ਨੰਗਲੰਬੀਆਂ kabaddi ਕਲੱਬ ਬੇਰੀਏ ਦੀ ਟੀਮ ਦੇ ਪੁਆਇੰਟ ਰਹੇ ਆ 37। ਗਲੈਡੀਏਟਰ ਸੰਦੀਪ ਨੰਗਲੰਬੀਆਂ ਬੇਰੀਆ ਅੱਜ ਦੇ ਇਸ kabaddi ਕੱਪ ਦੀ ਚੈਂਪੀਅਨ ਟੀਮ ਹੈ ਤੇ ਨਾਰਥ ਅਮਰੀਕਾ ਅਰਖਵਾਲ ਦੀ।